ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm Bhagta ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਪਿੰਡ ਰਵਾਲ, ਬੌਬੀ ਡੇਅਰੀ ਫਾਰਮ ਤੇ ਬਾਈ ਦਾ ਬੈਨਰ ਲੱਗਿਆ ਸਾਹਮਣੇ। ਇਹਦਾ ਐਡਰੈਸ ਬਾਈ ਦਾ ਹੈਗਾ ਬੌਬੀ ਡੇਅਰੀ ਫਾਰਮ ਤੇ ਤਹਿਸੀਲ ਪੈਂਦੀ ਹੈ ਸੁਲਤਾਨਪੁਰ ਲੋਧੀ, ਜ਼ਿਲ੍ਹਾ ਬਾਈ ਨੂੰ ਪੈਂਦਾ ਕਪੂਰਥਲਾ। ਤੇ ਅੱਜ ਦੀ ਵੀਡੀਓ ਆਪਾਂ ਬਾਈ ਕੋਲੇ ਲੈ ਕੇ ਪਹੁੰਚੇ ਆ। ਬਾਈ ਕੋਲੇ ਹੈਗੇ ਅੱਜ 4-5 ਨਗ, ਚਾਰ ਨਗ ਸੌਰੀ, ਤੇ ਬਹੁਤ ਸੋਹਣੀਆਂ ਪ੍ਰਿੰਟ ਵਾਲੀਆਂ ਵੱਛੀਆਂ, ਚੰਗੀ ਜਾਤ ਬਰੀਡ ਵਾਲੀਆਂ। ਦੇਖੋ ਜੀ, ਬਹੁਤ ਸੋਹਣੇ ਰੰਗ ਪ੍ਰਿੰਟ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਜਿਹੜਾ ਵੀ ਪਸ਼ੂ ਕਿਸੇ ਵੀ ਭਰਾ ਦੇ ਪਸੰਦ ਹੋਇਆ ਤੇ ਆਪਦੀ ਨਿਰਖ ਪਰਖ ਤਸੱਲੀ ਮਿੱਤਰੋ ਤੁਸੀਂ ਆਪ ਕਰਨੀ ਹੈ, ਮੇਰਾ ਕੰਮ ਆ ਵੀਡੀਓ ਬਣਾਉਣ ਦਾ। ਤੇ ਬਹੁਤ ਸੋਹਣੇ ਖਰੇ ਬੱਚੇ ਆ ਬਾਈ ਕੋਲੇ। ਦੇਖੋ ਜੀ, ਇਹ ਕੁਕੜੀ ਵਰਗੀ ਪਈ ਹੈ ਚਿੱਟੀ ਚਿੱਟੀ। ਤੇ ਬਾਈ ਦੇ ਨਾਲ ਗੱਲਬਾਤ ਕਰਾਵਾਂਗੇ। ਤੇ ਜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 62807 79197। ਬਹੁਤ ਵੱਡੇ ਕੱਦ ਕਾਠ ਵਾਲੀ ਵੱਛੀ ਹੈ, ਉਹਦੇ ਬਾਰੇ ਵੀ ਆਪਾਂ ਪੁੱਛਦੇ ਹਾਂ ਬਾਈ ਤੋਂ ਕੀ ਡਿਟੇਲ ਆ ਤੇ ਬਾਈ ਦੇ ਨਾਲ ਕਰਾਉਂਦੇ ਆ ਗੱਲਬਾਤ। ਤੇ ਸਤਿ ਸ਼੍ਰੀ ਅਕਾਲ ਬਾਈ ਬੋਬੀ।
ਸਤਿ ਸ੍ਰੀ ਅਕਾਲ ਭਾਜੀ।
ਹੋ ਠੀਕ ਹੈ ਜੀ?
ਹਾਂਜੀ, ਬਹੁਤ ਵਧੀਆ।
ਬਾਈ ਆਪਣਾ ਐਡਰੈਸ ਕਨਫਰਮ ਕਰੀ ਜਰਾ।
ਪਿੰਡ ਆਪਣਾ ਰਵਾਲਾ ਜੀ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ।
9779028671।
ਠੀਕ ਹੈ ਜੀ।
ਹਾਂਜੀ।
ਤੇ ਬਾਈ ਅੱਗੇ ਆਪਾਂ ਵੀਡੀਓ ਪਾਈ ਸੀ ਵੱਛੀਆਂ ਦੀ, ਹੋ ਗਈਆਂ ਸੇਲ?
ਭਾਜੀ ਪਹਿਲੇ ਫੋਨ ਤੇ ਵਿਕ ਗਏ ਸਾਰੇ।
ਠੀਕ ਹੈ ਜੀ।
ਵੱਛੀਆਂ ਬਹੁਤ ਚੰਗੀਆਂ ਸੀ।
ਹਾਂ, ਬੱਚੇ ਖਰੀਆਂ ਸੀ ਵੱਛੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਬੋਬੀ ਆਪਣੇ ਕੋਲ?
ਚਾਰ ਨਗ ਆ ਜੀ।
ਚਾਰ ਨਗ ਆ?
ਹਾਂਜੀ ਹਾਂਜੀ।
ਤੇ ਕਿੱਧਰਲੇ ਪਾਸੋਂ ਆਪਾਂ ਕਰਗੇ ਸ਼ੁਰੂ ਫਿਰ ਪਹਿਲਾਂ?
ਦੋਂਦੀ ਵੱਛੀ ਤੋਂ ਕਰ
ਹਾਂ, ਉਹਦੇ ਤੋਂ ਕਰੋ ਸ਼ੁਰੂ। ਉਹਦੀ ਦੱਸ ਬਾਈ ਕੀ ਡਿਟੇਲ ਆ, ਕਿੰਨੇ ਟਾਈਮ, ਕਿੰਨੀ ਉਮਰ ਹੈ ਜੀ?
ਇਹ ਦੋ ਦੰਦ ਆ ਜੀ ਵੱਛੀ।
ਦੋ ਦੰਦ?
ਹਾਂਜੀ, ਪਿਓਰ ਦੋ ਦੰਦ ਦਾ, ਕੱਦ
ਪਿਓਰ ਦੋ ਦੰਦ ਆ ਵੱਛੀ ਬਾਈ ਕਹਿੰਦਾ।
ਚਾਰ ਹੀ ਥਣ।
ਕੱਦ ਬੁੱਤ ਬਹੁਤ ਵੱਡਾ ਵਾਲਾ, ਬੈੱਡ ਬਾਡੀ ਚੰਗੀ ਆ, ਸੋਹਣਾ ਥਣ ਹੈ, ਪੂਰੀ ਵਿਰਲ ਤੇ ਲੱਗਿਆ ਵਾ ਤੇ ਚਾਰ ਹੀ ਥਣ, ਫੋਰ ਸਿੰਗ ਭੋਰਾ ਨਹੀਂ, ਰੰਗ ਪ੍ਰਿੰਟ ਜਿਹੜਾ ਬਾ ਕਮਾਲ ਹੈ। ਦੇਖੋ ਜੀ, ਪਹਿਲਾਂ ਤਾਂ ਕੱਦ ਕਾਠ ਦੇਖੋ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਆ, ਪਿੰਕ ਨੋਜ਼ ਵਾਲੀ ਆ, ਕੱਦ ਕਾਠ ਬਹੁਤ ਡਬਲ ਆ ਬੋਬੀ, ਹੈਨਾ?
ਹਾਂਜੀ ਹਾਂਜੀ।
ਤੇ ਅੰਦਰੋਂ ਬਾਈ ਜੇ ਕੋਈ ਵੀ ਭਰਾ ਤਸੱਲੀ ਕਰਾਉਣਾ ਚਾਹੁੰਦਾ ਹੋਵੇ, ਕਿਉਂ ਬੋਬੀ?
ਹਾਂਜੀ ਹਾਂਜੀ ਵੀਰੇ।
ਜੇ ਕੋਈ ਵੀ ਵੀਰ ਮੰਨ ਕੇ ਚੱਲ ਵੀ ਤਸੱਲੀ ਕਰਾਉਣਾ ਚਾਹੁੰਦਾ ਹੋਵੇ, ਕੋਈ ਕੋਈ ਆਪਦੀ ਚੈੱਕ ਕਰਾ ਸਕਦਾ?
ਕੋਈ ਗੱਲ ਨਹੀਂ, ਚੈੱਕ ਕਰਾ ਕੇ ਲੈ ਜਾਵੇ। ਕਰਾ ਸਕਦਾ ਜੀ, ਕਰਾ ਸਕਦਾ।
ਠੀਕ ਹੈ। ਤੇ ਲਿਆ ਫਿਰ ਖੋਲ ਲਿਆ, ਤੋਰਾ ਕਰਾਈਏ ਚੈੱਕ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਜਿਹੜੇ ਵੀ ਭਰਾ ਦੇ ਪਸੰਦ ਹੋਈ ਵੱਛੀ ਦਾ ਕੱਦ ਕੁੱਦ ਬਹੁਤ ਸੋਹਣਾ ਤੇ ਦੋ ਦੰਦ ਆ ਵੱਛੀ, ਪਿਓਰ ਫਾਰਮ ਦੀ ਬਰੀਡ ਆ ਤੇ ਆਪਦੀ ਤੁਰ ਮਰਜ਼ੀ ਦੇ ਨਾਲ ਹੀ ਤੁਰੂਗੀ ਤਾਂ। ਲਓ ਜੀ।
ਖੁੱਲੀ ਰਹੀ ਹੋਈ ਹੈ ਵੀਰੇ।
ਹਾਂ, ਖੁੱਲੀ ਆਈ ਆ, ਫਾਰਮ ਦੀ ਬਰੀਡ ਆ, ਬਹੁਤ ਸੋਹਣਾ ਕੱਦ ਕਾਠ ਆ। ਤੇ ਬੰਨ੍ਹ ਦੇ ਬਾਈ।
ਕੋਈ ਨਹੀਂ।
ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਹੈ ਤੇ ਕੱਦ ਕਾਠ ਬਹੁਤ ਸੋਹਣਾ, ਰੰਗ ਪ੍ਰਿੰਟ ਹੈ ਜਿਹੜਾ ਬਾ ਕਮਾਲ ਹੈ।
ਪੂਰੀ ਐਂ ਕੱਦ ਕਾਠ ਵਾਲੀ ਤੇ ਡਬਲ ਵੱਛੀ ਆ, ਚੰਗੀ ਵੱਡੀ ਗਾਂ ਬਣੂਗੀ।
ਤਿਆਰ ਹੋਈ 1.5 ਲੱਖ ਦੀ ਆ ਭਾਜੀ।
ਸਹੀ ਗੱਲ ਆ, ਬਾਈ ਕਹਿੰਦਾ 1.5 ਲੱਖ ਦੀ ਵਿਕਣ ਵਾਲੀ ਵੱਛੀ ਆ ਤਿਆਰ ਹੋ ਕੇ। ਬਹੁਤ ਸੋਹਣਾ ਕੱਦ ਕਾਠ ਆ ਤੇ ਪਿੱਠ ਪੁੜਾਂ ਦੀ ਬਣਾਵਟ ਕਰੋ ਚੈੱਕ ਜੀ, ਲੈਗ ਸਕੋਰ ਕਰੋ ਚੈੱਕ, ਬਿਲਕੁਲ ਐ ਉੱਪਰੋਂ ਵੀ ਸਟ੍ਰੇਟ ਆ, ਕੋਈ ਢੂਈ ਢਾਈ ਨਹੀਂ ਚੱਕਦੀ, ਕੋਈ ਖੁਜਲੀ ਨਹੀਂ ਹੈ, ਘੋੜੀ ਵਰਗਾ ਤੋਰਾ।
ਦੰਦ ਦਿਖਾ ਦਈਏ ਜੀ?
ਖੜਨੀ ਖੁੜਨੀ ਕਰੋ ਚੈੱਕ ਜੀ, ਦੰਦ ਜੇ ਦਿਖਾ ਦੂ ਤਾਂ ਬਾਈ ਦਿਖਾਈ ਦੇ ਅੱਗੇ ਆਪਾਂ ਵੀਡੀਓ ਦੇ ਵਿੱਚ।
ਦਿਖਾ ਦਿੰਨੇ। ਲਓ ਜੀ, ਕਰਾ ਦਿਓ ਚੈੱਕ। ਪਿਓਰ ਦੋ ਦੰਦ ਆ ਹਲੇ, ਹਲੇ ਕੱਢੇ ਪੂਰੇ ਨਹੀਂ ਗਏ।
ਲਓ ਵੀ ਮਿੱਤਰੋ, ਪਿਓਰ ਦੋ ਦੰਦ, ਸਹੀ ਗੱਲ ਹੈ, ਪਿਓਰ ਦੋ ਦੰਦ ਵੱਛੀ ਆ।
ਹਾਂਜੀ, ਖੀਰੀਆਂ 'ਚ ਹੀ ਆਉਂਦੀ ਆ।
ਉਹ ਹੈ ਚੱਕਦ ਹੋਈ ਹੈ ਦੋ ਦੰਦ, ਹਾਂ ਦੋ ਦੰਦ ਹੈ, ਚੱਕਦ ਹੋਈ ਹੈ।
ਹਾਂਜੀ,
ਸੋਹਣਾ ਕੱਦ ਕਾਠ ਹੈ, ਜਿਹੜੇ ਹਿਸਾਬ ਨਾਲ ਵੱਛੀ ਦੀ ਉਮਰ ਹੈ, ਦੋ ਦੰਦ ਦਾ ਵੱਛੀ ਤੇ ਕੱਦ ਕਾਠ ਬਹੁਤ ਸੋਹਣਾ। ਤੇ ਬਾਈ ਫਿਰ ਇਹਦਾ ਊਂ ਸੀਮਨ ਡਿਟੇਲ ਹੈ ਇਹਦੀ, ਕਿਹੜੇ ਸੀਮਨ ਦੀ ਹੈ?
ਵੀਰੇ ਸੀਮਨ ਡਿਟੇਲ ਇਹ ਦੱਸਦੇ ਆ ਆਪਣੇ ਪੈਪਰ ਦੀ ਦੱਸਦੇ, ਪੈਪਰ ਬਹੁਤ।
ਪਾਈਪਰ ਦੀ, ਠੀਕ ਹੈ।
ਹਾਂਜੀ ਹਾਂਜੀ,
ਤੇ ਬਾਕੀ ਜੇ ਕੋਈ ਵੀ ਭਰਾ ਮੰਨ ਕੇ ਚੱਲ ਇਹਦੀ ਡਿਟੇਲ ਲੈਣਾ ਚਾਹੁੰਦਾ ਹੋਇਆ ਤੇ 35-36 ਕਿਲੋ ਦਾ ਰਿਕਾਰਡ ਆ, ਮਦਰ ਰਿਕਾਰਡ ਆ ਜਿਹੜਾ ਬਾਈ ਕਹਿੰਦਾ 35-36 ਕਿਲੋ ਦਾ।
ਮਾਂ ਦਾ ਰਿਕਾਰਡ 35-36 ਕਿਲੋ ਦਾ ਇਹ। ਹਾਂਜੀ ਹਾਂਜੀ, ਬਾਕੀ ਭਾਜੀ ਥਣ ਝੋਲੀ ਦਿਖਾ ਦੇ ਆਪ, ਦਿਖਾਈ ਭਾਜੀ, ਚੈੱਕ ਕਰਾ ਦੀ।
ਤੇ ਬਾਕੀ ਬਾਈ ਵਾਕਈ ਚੰਗੀ ਗਾਂ ਦੀ ਵੱਛੀ ਹੈ ਤਾਂ ਗੁਲਾਬੀ ਥਣ ਆ ਤੇ ਚਾਰ ਹੀ ਥਣ ਆ, ਫੋੜ ਸੰਗ ਭੋਰਾ ਨਹੀਂ, ਸੀਲ ਠੰਡੀ ਦਾ ਤਾਂ ਅੰਤ ਹੀ ਕੋਈ ਨਹੀਂ ਬਾਈ, ਹੱਥ ਹੁੱਥ ਮਾਰ ਕੇ ਦਿਖਾਈ ਜਾਂਦਾ।
ਗੁਲਾਬੀ ਥਣ ਹੈ ਚਾਰੇ, ਹੈ ਠੰਡੀ ਆ, ਕੋਈ ਇਹ ਨਹੀਂ, ਹੱਥ ਛੱਡ ਦੇ।
ਸੋਹਣਾ ਕੱਦ ਕਾਠ ਹੈ। ਤੇ ਫਿਰ ਇਹਨਾਂ ਦੀ ਡਿਮਾਂਡ ਬਾਈ ਤੇ ਇਕੱਠੀਆਂ ਜੇ ਕੋਈ ਕੱਲੀ ਲੈਣੀ ਚਾਹੁੰਦਾ ਹੋਇਆ ਭਰਾ ਤੇ ਫਿਰ ਉਹ ਹੋ ਜਾ ਫੋਨ ਤੇ ਗੱਲਬਾਤ ਕਰ ਲਿਓ।
ਡਿਮਾਂਡ ਵੀਰੇ ਇਕੱਠੀਆਂ ਦੀ ਕਰ ਲੈਂਦੇ ਬਸ। ਹਾਂਜੀ ਹਾਂਜੀ, ਹਾਂ ਕੱਲੀ ਦਾ ਤਾਂ ਵੀਰੇ ਲੋਕੀ ਇਹੋ ਜਿਹੇ ਆ 35-40 40 ਹਜ਼ਾਰ ਰੁਪਇਆ ਮੰਗਦੇ।
ਤੇ ਸਹੀ ਗੱਲ ਆ ਬਾਈ, ਕੱਲੀ ਦਾ ਤਾਂ ਮੁੱਲ ਹੀ ਕੋਈ ਨਹੀਂ, ਗੱਲ ਹੀ ਨਹੀਂ ਬਰੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਜਿਹੜੇ ਹਿਸਾਬ ਨਾਲ ਵੱਛੀ ਦੀ ਜਾਤ ਬਰੀਡ ਆ, ਸੋਹਣਾ ਕੱਦ ਕਾਠ ਆ, ਜੇ ਕਿਸੇ ਭਰਾ ਨੇ ਕੋਈ ਫਾਰਮ ਦੀ ਸਟਾਰਟਿੰਗ ਕਰਨੀ ਹੈ, ਨਵੇਂ ਸਿਰੋਂ ਕੋਈ ਵੱਛੀਆਂ ਲੈ ਕੇ ਪਾਲਣੀਆਂ, ਤੇ ਬਹੁਤ ਵਧੀਆ ਵੱਛੀ ਆ, ਸੋਹਣਾ ਕੱਦ ਕਾਠ ਆ, ਜਾਤ ਬਰੀਡ ਦਾ ਵੀ ਅੰਤ ਕੋਈ ਨਹੀਂ ਤੇ ਸੁਨੱਖੀ ਵੀ, ਬਿਊਟੀ ਵੀ ਪੂਰੀ ਆ, ਸੋਹਣੀ ਗਾਂ ਤਿਆਰ ਹੋਊਗੀ।
ਹਾਂਜੀ, ਬਹੁਤ ਵਧੀਆ ਰਹੂਗੀ ਵਿੱਚ।
ਤੇ 2 ਨੰਬਰ ਤੇ ਫਿਰ ਵਾਈਟ ਕਲਰ ਦੇ ਵਿੱਚ ਬਾਈ ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਆ?
ਇਹ ਵੀਰੇ ਖੀਰੀ ਵੱਛੀ ਆ, 11 ਮਹੀਨਿਆਂ ਦੀ ਆ ਜੀ।
ਖੀਰੀ ਵੱਛੀ ਹੈ ਤੇ 11 ਮਹੀਨੇ ਉਮਰ ਆ।
ਹਾਂਜੀ,
ਖੜਨੀ ਖੁੜਨੀ ਕਰੋ ਚੈੱਕ ਜੀ ਪਹਿਲਾਂ। ਇਹਦਾ ਕੋਈ ਸੀਮਨ ਡਿਟੇਲ ਹੈ ਵੀਰੇ?
ਬਰੀਡ ਚੈੱਕ। ਇਹ ਭਾਜੀ ABS ਦੇ ਬਰੂਡ ਸੀਮਨ ਦੀ ਆ ਜੀ।
ABS ਦੇ ਬਰੂਡ ਦੀ ਆ।
ਹਾਂਜੀ ਹਾਂਜੀ,
ਲਓ ਜੀ, ਪਹਿਲਾਂ ਤਾਂ ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਹੈ, ਬੋਦੀ ਵਾਲੀ ਵੱਛੀ ਆ, ਕਿਆ ਬਾਤ ਆ ਜੀ।
ਚੈੱਕ ਕਰਾ। ਬਾਕੀ ਕੋਈ ਲਿੱਸੀ ਲਾਵੀਂ ਨਾ ਮੰਨੇ, ਐ ਬਰੀਕੀਆਂ ਬੜੀਆਂ ਵੱਛੀ ਜੇ।
ਰੰਗ ਰੂਪ ਆ ਜਿਹੜਾ ਵੱਛੀ ਦਾ ਬਹੁਤ ਸੋਹਣਾ, ਬਰੀਕਾਂ ਬਹੁਤ ਆ ਵੱਛੀ ਦੇ, ਥਣ ਥੁਣ ਬਹੁਤ ਸੋਹਣਾ, ਮੋਟੇ ਮੋਟੇ ਥਣ ਆ ਚਾਰ ਹੀ ਤੇ ਬੇਮਲੂਮੀ ਇੱਕ ਨਿਸ਼ਾਨ ਜਿਹਾ ਹੈ ਨਾ।
ਹਾਂਜੀ, ਦੁੱਧ ਵਾਲੀ ਆ ਜੀ, ਮਦਰ ਰਿਕਾਰਡ 25 ਪਲੱਸ ਰਿਹਾ ਜੀ। ਹਾਂਜੀ, ਨਿਸ਼ਾਨਾ ਮਾੜਾ ਜਿਹਾ ਇੱਕ ਆਪਾਂ ਦਿਖਾਵਾਂਗੇ, ਕੋਈ ਗੱਲ ਨਹੀਂ।
ਹਾਂ ਹਾਂ, ਤੇ ਲਿਆ ਬਾਈ ਖੋਲ ਲਿਆ ਫਿਰ, ਤੋਰਾ ਤਾਰਾ ਕਰਾਈਏ ਚੈੱਕ।
ਹਾਂਜੀ ਹਾਂਜੀ, ਬਾਕੀ ਚਾਰ ਹੀ ਥਣ ਮੋਟੇ ਮੋਟੇ।
ਲਓ ਵੀ ਮਿੱਤਰੋ, ਬਾਈ ਕਹਿੰਦਾ ਇਹ ਹੈਗੀ ਹੈ ਬਰੂਡ ਦੀ, ABS ਦੇ ਬਰੂਡ ਸੀਮਨ ਦੀ ਹੈ ਤੇ 11 ਮਹੀਨੇ ਉਮਰ ਹੈ, ਖੀਰੀ ਵੱਛੀ ਹੈ। ਤੇ ਬਾਕੀ ਆਪਾਂ ਦੰਦ ਵੀ ਕਰਾ ਦਾਂਗੇ ਚੈੱਕ। ਲਿਆ ਬਾਈ ਮੋੜ ਲਿਆ। ਲਓ ਵੀ ਮਿੱਤਰੋ, ਫੇਸ ਕੁਆਲਿਟੀ ਕਰੋ ਚੈੱਕ ਜੀ, ਬਹੁਤ ਐ ਨਖਰਾ ਨੁਖਰਾ ਵੱਛੀ ਦਾ, ਕਿਆ ਬਾਤਾਂ ਹੀ ਹੈ। ਤੋਰਾ ਤਾਰਾ ਇੱਕ ਨੰਬਰ ਹੈ, ਲੈਗ ਸਕੋਰ ਕਰੋ ਚੈੱਕ, ਖੜਨੀ ਖੁੜਨੀ ਵੱਛੀ ਦੀ, ਪਿੱਠ ਪੁੜਾਂ ਦੀ ਬਣਾਵਟ ਹੈ ਤੇ ਦੰਦ ਕਰਾ ਦੇ ਚੈੱਕ ਬਾਈ।
ਦੰਦ ਦਿਖਾ ਦਈਏ ਜੀ। ਲਓ ਜੀ, ਫਿਰ ਕੱਚੀ ਖੀਰੀ ਹੈ,
ਸਹੀ ਗੱਲ ਆ, ਵਾਕਈ ਖੀਰੀ ਆ ਬਾਈ, ਲਿਆ ਚੱਲ ਗਾਂਹ ਨੂੰ। ਬਾਈ ਕੋਲੇ ਬਹੁਤ ਕਈ ਤਾਂ ਮੰਨ ਕੇ ਚੱਲੋ ਆਪਾਂ ਵੀਡੀਓ ਬਣਾ ਦਗਾਂ 5-6 ਦੇ ਲਗਭਗ, ਤੇ ਜਿੰਨੇ ਵਾਰੀ ਆਪਾਂ ਵੀਡੀਓ ਬਣਾਉਣ ਆਏ ਆ ਬਾਈ ਕੋਲੇ, ਮੰਨ ਕੇ ਚੱਲੋ ਇੱਕ ਦੋ ਨਗੀਨੇ ਹੁੰਦੇ ਹੀ ਹੁੰਦੇ ਆ। ਇਹੋ ਜਿਹੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਵੱਛੀ ਵਿਖਾਈ ਆ, ਉਹ ਵੀ ਬਹੁਤ ਚੰਗੀ, ਤੇ 2 ਨੰਬਰ ਤੇ ਆਪਾਂ ਵੱਛੀ ਵਿਖਾਈ ਆ।
ਆ ਦਿਖਾ ਦਿਓ। ਇਹ ਆਹ ਥਣ ਦਿਖਾ ਦਿਓ ਜੀ, ਚਾਰੇ ਥਣ
ਚਾਰ ਹੀ ਥਣ ਆ, ਜਾਣੀ ਕਿ ਮੇਨ ਦੁੱਧ ਵਾਲੇ।
ਹਾਂਜੀ।
ਇੱਕ ਹੈਗਾ ਨਿਸ਼ਾਨ ਜਿਹਾ, ਮਾੜਾ ਮੌਕਾ ਜਿਹਾ।
ਮਾੜਾ ਜਿਹਾ ਨਿਸ਼ਾਨ ਹੀ ਆ। ਹਾਂਜੀ।
ਤੇ ਕੱਦ ਕਾਠ ਵੀ ਸੋਹਣਾ ਵੱਛੀ ਦਾ, 11 ਮਹੀਨੇ ਉਮਰ ਹੈ, ਦੰਦੋਂ ਖੀਰੀ ਹੈ। ਦੰਦ ਆਪਾਂ ਵੀਡੀਓ ਦੇ ਵਿੱਚ ਚੈੱਕ ਕਰਾਤੇ ਆ ਮਿੱਤਰੋ। ਬਰੀਕੀਆਂ ਬਰੂਕਾਂ ਬਹੁਤ ਆ ਵੱਛੀ ਦੀਆਂ।
ਹਾਂਜੀ ਹਾਂਜੀ।
ਤੇ ਜੇ ਕਿਸੇ ਭਰਾ ਦੇ ਮੰਨ ਕੇ ਚੱਲੋ ਇੱਕ ਜਾਂ ਦੋ ਪਸੰਦ ਹੋਈਆਂ ਵੱਛੀਆਂ, ਉਸ ਹਿਸਾਬ ਨਾਲ ਬਾਈ ਦੇ ਨਾਲ ਗੱਲਬਾਤ ਤੁਸੀਂ ਕਰ ਲਿਓ। ਤੇ 3 ਨੰਬਰ ਤੇ ਦੱਸ ਬਾਈ ਵੱਛੀ ਦੀ ਕੀ ਡਿਟੇਲ ਆ?
ਇਹ ਖੀਰੀ ਆ ਭਾਜੀ ਇਹ ਵੀ।
ਖੀਰੀ ਆ?
10 ਮਹੀਨਿਆਂ ਦੀ।
ਦੰਦ ਕਰਾ ਦੇ ਵੀਰੇ ਚੈੱਕ।
10 ਮਹੀਨਿਆਂ ਦੀ ਆ।
ਕਰਾਈ ਦੇ ਦੰਦ ਖੜੀ ਦੇ ਚੈੱਕ।
ਦੰਦੋਂ ਖੀਰੀ ਆ।
ਦੰਦੋਂ ਖੀਰੀ ਆ। ਉਮਰ ਕਿੰਨੀ ਹੈ ਬੋਵੀ?
ਇਹਦੀ 10 ਕੁ ਮਹੀਨੇ ਆ ਜੀ।
ਠੀਕ ਹੈ, ਠੀਕ ਹੈ।
ਲੈ ਲਓ ਜੀ, ਪਿਓਰ ਖੀਰੀ।
10 ਮਹੀਨੇ ਉਮਰ ਹੈ, ਰੰਗ ਪ੍ਰਿੰਟ ਬਹੁਤ ਸੋਹਣਾ। ਇਹਦੀ ਡਿਟੇਲ ਹੈ ਕੋਈ ਸੀਮਨ ਡਿਟੇਲ?
ਨਹੀਂ ਵੀਰੇ, ਇਹਦੀ ਨਹੀਂ ਹੈਗੀ।
ਕੋਈ ਮਦਰ ਰਿਕਾਰਡ ਇਹਦਾ?
ਮਦਰ ਰਿਕਾਰਡ 20 ਕੁ ਪਲੱਸ ਹੀ ਆ ਰਿਹਾ ਜੀ।
ਠੀਕ ਆ, ਯਾਨੀ ਕਿ 20 ਤੋਂ ਪਲੱਸ ਹੀ ਆ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਫੇਸ ਕੁਆਲਿਟੀ ਕਰੋ ਚੈੱਕ ਜੀ।
ਬਾਕੀ ਕੱਦ ਵਜਨ ਵਾਲੀ ਆ ਜੀ।
ਕੱਦ ਵਜਨ ਵਾਲੀ ਆ, ਕੋਈ ਐ ਨਹੀਂ ਕੋਈ ਮਰੀ ਜੀ ਨਹੀਂ ਹੰਭੀ ਜੀ। ਤੇ ਥਣ ਥੁਣ ਬਹੁਤ ਸੋਹਣੇ, ਝੋਲੀ ਝਾਲੀ ਚੰਗੀ ਹੈ ਥੱਲਿਓਂ। ਸੋਹਣਾ ਕੱਦ ਕਾਠ ਆ ਤੇ ਬਿਲਕੁਲ ਐਨ ਉੱਪਰੋਂ ਸਟ੍ਰੇਟ ਆ, ਕੋਈ ਢੂਈ ਢਾਈ ਨਹੀਂ ਚੱਕਦੀ।
ਚਾਰੇ ਥਾਣਾ ਬਸ।
ਫੇਸ ਕੁਆਲਿਟੀ ਦੇਖੋ ਜੀ। ਲਿਆ ਬਾਊ ਵੀ ਲਿਆ ਬਾਈ। ਲਓ ਵੀ ਮਿੱਤਰੋ, ਤੋਰਾ ਤਾਰਾ ਕਰੋ ਚੈੱਕ ਜੀ। ਰੰਗ ਪ੍ਰਿੰਟ ਬਾ ਕਮਾਲ ਹੈ ਤੇ ਖੀਰੀ ਵੱਛੀ ਹੈ, 10 ਮਹੀਨੇ ਬਾਈ ਕਹਿੰਦਾ ਉਮਰ ਹੈ। ਇੱਕ ਥੋੜੇ ਨਿਸ਼ਾਨ ਜਿਹਾ ਇਹਦੇ ਬਹੁ ਵੀ ਹੈ ਨਾ?
ਹੈਗਾ ਹੈਗਾ ਭਾਜੀ ਮਾੜਾ ਜਿਹਾ ਉਹ ਬਸ ਨਾ।
ਹਾਂ, ਕਰਾ ਦੇ ਚੈੱਕ। ਕੋਈ ਦੂਰੋਂ ਨੇੜੋਂ ਭਰਾ ਆਉਂਦਾ।
ਹਾਂਜੀ ਹਾਂਜੀ, ਉਹਦਾ ਮੂੰਹ ਨੀਗਾ ਭਾਜੀ।
ਹਾਂ।
ਥਣ ਉਹਦਾ ਚਾਰ ਹੀ ਆ।
ਸਹੀ ਗੱਲ।
ਆ ਮਾੜਾ ਜਿਹਾ ਨਿਸ਼ਾਨ ਜਿਹਾ ਹੀ ਆ ਐਵੇਂ।
ਹਾਂ।
ਨਿਸ਼ਾਨ ਵੀ ਨੀਗਾ, ਮਾਸ ਹੀ ਆ ਜੀ।
ਮਾਸ ਜਿਹਾ ਹੀ ਹੈ, ਸਹੀ ਗੱਲ ਆ। ਕੋਈ ਯਾਨੀ ਕਿ ਕੋਈ ਮੇਰੂ ਮੂਰੂ ਹੈ ਨਹੀਂ ਕੁਛ।
ਥਣ ਚਾਰ ਹੀ ਆ। ਹਾਂਜੀ, ਹਾਂਜੀ।
ਪਾਸੇ ਦੀ ਮਾਸ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜਾ ਫਿਰ ਆਹ ਬਈ ਬੁਲਬੁਲ ਦਾ ਬੱਚਾ?
ਇਹ ਤਾਂ ਖਰਗੋਸ਼ ਹੀ ਆ ਜੀ।
ਇਹਦੀ ਕਿੰਨੀ ਉਮਰ ਹੈ? ਕਿੰਨੀ ਉਮਰ ਹੈ ਇਹਦੀ?
ਇਹ 3 ਮਹੀਨਿਆਂ ਦਾ ਜੀ।
3 ਮਹੀਨਿਆਂ ਦਾ ਬੱਚਾ।
ਹਾਂਜੀ।
ਸੱਜਣੋ, ਕਰੋ ਚੈੱਕ ਜੀ। ਪਹਿਲਾਂ ਹਾਂ, ਥਣ ਕਰੋ ਚੈੱਕ ਪਹਿਲਾਂ ਤਾਂ, ਗੁਲਾਬੀ ਗੁਲਾਬੀ ਥਣ ਤੇ ਚਾਰ ਹੀ ਥਣ, ਫੋੜ ਸੰਗ ਭੋਰਾ ਨਹੀਂ।
ਥਣ ਦਿਖਾਇਓ ਗੁਲਾਬੀ ਥਣ। ਚਾਰੇ ਗੁਲਾਬੀ।
ਖੋਲ ਲਿਆ ਬਈ, ਤੋਰਾ ਇੱਧਰ ਨੂੰ ਕਰ।
ਖੀਰਾ ਬੱਚਾ ਜੀ
ਇਹਦੀ ਕੋਈ ਸੀਮਨ ਡਿਟੇਲ ਹੈ, ਕਿਹੜੇ ਸੀ?
ਇਹ ABS ਦੇ ਬਰੂਡ ਸੀਮਨ ਦਾ ਆਇਆ ਵੀ ਜੀ।
ਠੀਕ ਹੈ, ABS ਦੇ।
ਹਾਂਜੀ, ਹਾਂਜੀ, ਹਾਂਜੀ।
ਮੰਨ ਕੇ ਚੱਲੋ ਬਰੂਡ ਸੀਮਨ ਦੀ ਹੈ। ਤੇ ਇਹਦਾ ਕੋਈ ਮਦਰ ਰਿਕਾਰਡ ਵੀਰੇ?
ਮਦਰ ਰਿਕਾਰਡ 25 ਪਲੱਸ ਆ ਜੀ।
ਮਦਰ ਰਿਕਾਰਡ ਹੈਗਾ 25 ਪਲੱਸ। ਪਿੰਕ ਨੋਜ਼ ਵਾਲੀ ਹੈ ਜੀ, ਫੇਸ ਕੁਆਲਿਟੀ ਕਰੋ ਚੈੱਕ ਜੀ।
ਫੇਸ ਕੁਆਲਿਟੀ ਅਸਲ ਪਿੰਕ ਨੋਜ਼ ਵਾਲੀ ਹੈ ਜੀ।
ਸਹੀ ਗੱਲ ਹੈ ਜੀ, ਬਿਊਟੀ ਬਿਊਟੀ ਕਮਾਲ ਦੀ ਹੈ, ਬਹੁਤ ਸੋਹਣੀ ਬੱਚੀ ਹੈ, ਸ਼ੌਕੀਨ ਬੱਚਾ ਐ, ਨਖਰਾ ਨੁਖਰਾ ਬੱਚੇ ਦਾ ਬੜਾ। ਲਿਆ ਬਾਈ ਇੱਧਰ ਨੂੰ ਮਾੜਾ ਮੋੜ ਲਿਆ, ਛਾਵੇਂ ਲਿਆ। ਦੇਖੋ ਜੀ, ਫੇਸ ਕੁਆਲਿਟੀ ਦੇਖੋ, ਪਿੰਕ ਨੋਜ਼ ਵਾਲੀ ਹੈ ਤੇ ਬਾਈ ਚਮੜੀ ਜਿਹੜੀ ਐ ਪਿੰਕ ਕਲਰ ਦੀ ਹੈ, ਗੁਲਾਬੀ ਗੁਲਾਬੀ।
ਪਤਲੇ। ਹਾਂਜੀ, ਤੇ ਨੱਕ ਵੀ ਐ ਗੁਲਾਬੀ ਆ।
ਸਹੀ ਗੱਲ ਹੈ ਜੀ।
ਜੀ।
ਫੇਸ ਕੁਆਲਿਟੀ ਦੇਖੋ ਜੀ।
ਅੱਖਾਂ ਵੀ ਗੁਲਾਬੀ।
ਐ ਮੈਂ ਕਿਹਾ ਜੀ ਭਾਵੇਂ ਗੋਦੀ 'ਚ ਲੈ ਕੇ ਬੈਠਾ ਰਹਿ, ਨਿੱਕਾ ਜਿਹਾ ਐਡਾ ਹੈ ਨਾ।
ਹਾਂਜੀ ਹਾਂਜੀ।
ਸੋਹਣਾ, ਬਹੁਤ ਸੋਹਣਾ ਬੱਚਾ। ਲੈ ਚਲੋ ਜੀ। ਤੇ ਚਾਰ ਹੀ ਥਣ ਆ, ਫੋੜ ਸੰਗ ਭੋਰਾ ਨਹੀਂ।
ਸੋਹਣਾ ਕੱਦ ਕਾਠ ਆ, 3 ਮਹੀਨੇ ਉਮਰ ਆ ਬਾਈ ਕਹਿੰਦਾ ਹਜੇ।
ਹਾਂਜੀ, ਫੀਡ ਤੇ ਪਲਿਆ ਜੀ।
ਹਾਂ, ਸਹੀ ਗੱਲ ਆ, ਬਾਈ ਕਹਿੰਦਾ ਇਹ ਫੀਡ ਤੇ ਪਲਿਆ ਵਾ, ਸੋਹਣਾ ਵਜਨ ਵਜੂਦ ਬਹੁਤ ਚੰਗਾ।
ਹਾਂਜੀ ਹਾਂਜੀ।
ਤੇ ਬਹੁਤ ਇਹਨਾਂ ਦੀ ਫਿਰ ਵੀਰੇ ਡਿਮਾਂਡ ਇਹਨਾਂ ਦੀ ਕੀ ਰਹੂਗੀ ਚਾਰਾਂ ਦੀ?
ਡਿਮਾਂਡ ਵੀਰੇ ਇਹਨਾਂ ਦੀ 80,000 ਰੁਪਏ ਚ ਪਹੁੰਚ ਕਰ ਲਾਂਗੇ 200 ਕਿਲੋਮੀਟਰ।
ਚਾਰੇ ਵੱਛੀਆਂ ਦੀ 80,000 ਰੁਪਏ ਚ ਪਹੁੰਚ ਕਰ ਦਾਂਗੇ।
ਹਾਂਜੀ, 200 ਹਾਂਜੀ ਹਾਂਜੀ।
200 ਕਿਲੋਮੀਟਰ ਪਹੁੰਚ ਫ੍ਰੀ। ਤੇ ਵਿੱਚੋਂ ਮਾਣ ਤਾਨ ਹੋ ਜੂ ਮਾੜਾ ਮੋਟਾ?
ਕਰ ਦਾਂਗੇ।
ਲਓ ਵੀ ਸੱਜਣੋ, ਚਾਰ ਵੱਛੀਆਂ ਆਪਾਂ ਦਿਖਾਈਆਂ ਅੱਜ ਦੀ ਵੀਡੀਓ ਦੇ ਵਿੱਚ।
ਐ ਟੌਪ ਹੀ ਆ ਭਾਜੀ।
ਤੇ ਚਾਰੇ ਵੱਛੀਆਂ ਪੂਰੀਆਂ ਟੋਪੋ ਟੌਪ ਹੈ। ਜਿਹੜੇ ਵੀ ਭਰਾ ਦੇ ਕੋਈ ਵੀ ਵੱਛੀ ਪਸੰਦ ਹੋਈ।
40 50 ਹਜ਼ਾਰ ਦਾ ਪੀਸ ਇਹੋ ਜਿਹਾ ਦਿੰਦੇ ਵੀਰ।
ਹਾਂਜੀ।
40 50 ਹਜ਼ਾਰ ਦਾ ਪੀਸ।
ਸਹੀ ਗੱਲ ਆ ਮਿੱਤਰੋ। ਆਹ ਵੱਛੀ ਦਾ ਤਾਂ ਮੰਨ ਕੇ ਚੱਲੋ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈ, ਇਹਦਾ ਤਾਂ ਕੋਈ ਮੁੱਲ ਹੀ ਕੋਈ ਨਹੀਂ ਬਾਈ ਕਹਿੰਦਾ। ਤੇ ਇਹੋ ਜਿਹੀਆਂ ਵੱਛੀਆਂ ਤਾਂ ਅਗਲਾ ਫਾਰਮ 'ਚ ਖਲਿਆਰ ਕੇ ਅਗਲਾ ਕਹਿੰਦਾ ਵੀ ਵੀਡੀਓ ਬਣਾ ਕੇ ਹਨਾ ਜਿੰਨੇ ਦੀ ਮਰਜ਼ੀ ਵੇਚ ਲਓ।
ਆ ਬੱਚਾ ਕਰਾਇਓ ਜੰਮਦਾ ਬੱਚਾ ਇਹ।
ਹਾਂਜੀ ਮਿੱਤਰੋ, 80,000 ਰੁਪਏ ਦੇ ਵਿੱਚੋਂ ਬਾਈ ਕਹਿੰਦਾ ਮੌਕੇ ਤੇ ਮਾਣ ਤਾਨ ਕਰ ਦਾਂਗੇ। ਚਾਰ ਨਗ ਆ ਬਾਈ ਕੋਲੇ, ਚਾਰੇ ਨਗ ਬਹੁਤ ਸੋਹਣੀਆਂ ਵੱਛੀਆਂ, ਸ਼ੌਕੀਨ ਤੇ ਚੰਗੀ ਜਾਤ ਬਰੀਡ ਵਾਲੀਆਂ, ਸੋਹਣੇ ਰੰਗ ਪ੍ਰਿੰਟ ਆ। ਤੇ ਚਾਰ ਨਗ ਆ ਬਾਈ ਕੋਲੇ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ। ਤੇ ਚਾਰੇ ਨਗ ਬਾਈ ਕਹਿੰਦਾ 80,000 ਰੁਪਏ ਦੇ ਆਪਾਂ 200 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ, ਵਿੱਚੋਂ ਮਾਣ ਤਾਨ ਮੌਕੇ ਤੇ ਹੋ ਜਾਊਗਾ। ਬਹੁਤ ਸੋਹਣੇ ਨਗ ਆ ਤੇ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਮਿੱਤਰੋ, ਗੱਲਬਾਤ ਤੁਸੀਂ ਆਪ ਕਰ ਲਿਓ। ਤੇ ਬਾਕੀ ਮੇਰਾ ਫਰਜ਼ ਹੁੰਦਾ ਹਰੇਕ ਐਂਗਲ ਤੋਂ ਪਸ਼ੂ ਨੂੰ ਵਿਖਾਉਣਾ, ਤੇ ਬਾਕੀ ਤੁਹਾਡਾ ਫਰਜ਼ ਆ ਆਪਦੀ ਤਸੱਲੀ ਨਿਰਖ ਪਰਖ ਕਰਨਾ। ਕੋਈ ਕਿਤੋਂ ਵੀ ਕੋਈ ਵੀ ਪਸ਼ੂ ਆਪਾਂ ਖਰੀਦਦੇ ਆ, ਕੋਈ ਦੁੱਧ ਵਾਲਾ ਪਸ਼ੂ ਖਰੀਦਦੇ ਤਾਂ ਦੋ ਟਾਈਮ ਚੁਆਈ ਕਰਕੇ, ਜੇ ਕੋਈ ਵੱਛੀ ਜਾਂ ਕੱਟੀ ਖਰੀਦਦੇ ਆ ਉਹਦੀ ਤਸੱਲੀ ਨਿਰਖ ਪਰਖ ਮਿੱਤਰੋ ਤੁਸੀਂ ਕਰਨੀ ਆ। ਤੇ ਮੇਰਾ ਫਰਜ਼ ਆ ਵੀਡੀਓ ਬਣਾਉਣ ਦਾ। ਤੇ ਬਾਕੀ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਮਿਲਦੇ ਆ ਅੱਗੇ ਆਪਾਂ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।